ਮੁੱਖ ਮੰਤਰੀ ਨੂੰ ਖਿਆਲ ਆਉਂਦਾ ਅਰਵਿੰਦ ਕੇਜਰੀਵਾਲ ਨੂੰ ਕਿ 2 ਦਿਨਾਂ ਬਾਅਦ ਅਸਤੀਫਾ ਦੇਣਾ ਹੈ। ਅਸਤੀਫਾ ਦੇਣ ਦੇ ਉਹਨਾਂ ਨੇ ਕਾਰਨ ਵੀ ਦੱਸ ਦਿੱਤੇ, ਕਹਿੰਦੇ ਇਮਾਨਦਾਰੀ ਦਾ ਸਰਟੀਫਿਕੇਟ ਮੈਨੂੰ ਇਹਨਾਂ ਲੋਕਾਂ ਨੇ ਦੇਣਾ, ਉਹ ਫਤਵਾ ਦੇਣਗੇ ਤੇ ਕੁਰਸੀ ਵੱਲ ਮੂੰਹ ਕਰਾਂਗੇ, ਨਹੀਂ ਤੇ ਸਾਰੀ ਉਮਰ ਮੈਨੂੰ ਕੋਈ ਭੁੱਖ ਨਹੀਂ ਕੁਰਸੀ ਦੀ। ਤੇ ਆਤਿਸ਼ੀ ਨੂੰ ਲਾ ਦਿੱਤਾ ਗਿਆ ਹੁਣ ਅਗਲੇ ਸੀਐਮ ਦੇ ਤੌਰ ਦੇ ਉੱਤੇ।
ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, 10 ਸਾਲ ਦੀ ਸਿਆਸਤ ਔਰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਬਣ ਗਈ ਹੈਗੀ ਨਾ, ਔਰ ਇੱਕ ਵੱਡੀ ਗੱਲ ਹੈ ਕਿਉਂਕਿ ਹਰ ਫੀਲਡ ਦੇ ਵਿੱਚ ਕਿਸਮਤ ਵੀ ਤੁਹਾਡੇ ਕੰਮ ਬਹੁਤ ਹੁੰਦੀ ਹੈ। ਇੱਕ ਮਿਹਨਤ ਹੈ, ਡੈਡੀਕੇਸ਼ਨ ਹੈ, ਪਾਰਟੀ ਪ੍ਰਤੀ ਵਫਾਦਾਰੀ ਹੈ, ਲਗਨ ਹੈ, ਉਹਦੇ ਕਾਰਨ ਇੱਕ ਤੁਹਾਡੀ ਕਿਸਮਤ ਵੀ ਜਾਗਦੀ ਹੈਗੀ ਆ। ਮੈਂ ਇਹਨਾਂ ਦਿਨਾਂ ਦੇ ਵਿੱਚ, ਪਿਛਲੇ 2.5 ਸਾਲਾਂ ਦੇ ਵਿੱਚ ਤਿੰਨ ਜਿਹੜੇ ਬੰਦੇ ਨੇ ਕ੍ਰਿਸ਼ਮਾ ਆਏ ਨੇ। ਕਦੀ ਚਰਨਜੀਤ ਚੰਨੀ ਨੇ ਨਹੀਂ ਸੋਚਿਆ ਕਿ ਉਹ ਮੁੱਖ ਮੰਤਰੀ ਬਣਨਗੇ, ਕਦੀ ਮੁੱਖ ਮੰਤਰੀ bhagwant mann ਨੇ ਨਹੀਂ ਸੋਚਿਆ ਸੀ ਕਿ ਉਹ ਇੱਕ ਕਮੇਡੀਅਨ ਤੋਂ ਆਪਣਾ ਸਕਸੈਸਫੁਲ ਜੀਵਨ ਦੀ ਸ਼ੁਰੂਆਤ, ਜ਼ਿੰਦਗੀ ਦੀ ਸ਼ੁਰੂਆਤ ਕਰਨਗੇ ਤੇ 10 ਸਾਲਾਂ ਦੀ ਸਿਆਸਤ 'ਚ ਪੰਜਾਬ ਦੇ ਵਿੱਚ ਉਹ ਐਮਪੀ, ਮੁੱਖ ਮੰਤਰੀ ਬਣ ਜਾਣਗੇ। ਅਰਵਿੰਦ ਕੇਜਰੀਵਾਲ ਸਾਹਿਬ ਨੇ ਨਹੀਂ ਸੋਚਿਆ ਕਿ ਆਈਆਰਐਸ ਦੀ ਨੌਕਰੀ ਛੱਡ ਕੇ ਕਰਪਸ਼ਨ ਦੇ ਖਿਲਾਫ ਕੰਮ ਕਰਨੇ ਹੈਗੇ, ਫਿਰ ਕਰਪਸ਼ਨ ਦੇ ਕੇਸ ਦੇ ਵਿੱਚ ਖੁਦ ਜੇਲ੍ਹ ਜਾਣਾ ਪਊਗਾ ਤੇ ਦਿੱਲੀ ਦੇ ਤਿੰਨ ਵਾਰ ਮੁੱਖ ਮੰਤਰੀ ਬਣ ਜਾਣਗੇ। ਤੇ ਉਸੇ ਤਰ੍ਹਾਂ ਆਤਿਸ਼ੀ ਨੇ ਸੋਚਿਆ ਨਹੀਂ ਸੀ ਕਦੀ ਉਹ ਮੁੱਖ ਮੰਤਰੀ ਬਣ ਜਾਣਗੇ। ਮਤਲਬ ਸਿਆਸਤ ਦੇ ਵਿੱਚ ਵੀ ਤੁਹਾਡੀ ਡੈਸਟਨੀ ਜਿਹੜੀ ਬੜੀ ਕਮਾਲ ਦੀ ਹੈਗੀ। ਹੁਣ ਕਿਉਂਕਿ ਮਾਸਟਰ ਸਟ੍ਰੋਕ ਖੇਡਿਆ ਗਿਆ ਸੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਕਿ ਪਹਿਲਾਂ ਉਹਨਾਂ ਨੂੰ ਆਸ ਸੀ ਕਿ ਮੈਨੂੰ ਜ਼ਮਾਨਤ ਮਿਲ ਜਾਊਗੀ, ਸ਼ਰਤਾਂ ਤੋਂ ਬਿਨਾਂ ਜ਼ਮਾਨਤ ਮਿਲੂਗੀ, ਬਾਅਦ 'ਚ ਸ਼ਰਤਾਂ ਦੇ ਨਾਲ ਜ਼ਮਾਨਤ ਮਿਲੀ। ਫਿਰ ਉਹਨਾਂ ਦੇ ਸਿਰ ਜਿਹੜੇ ਸਾਰੇ ਦਾਅ ਪੇਚ ਉਹ ਫੇਲ ਹੋ ਗਏ ਨੇ। ਫਿਰ ਉਹਨਾਂ ਨੇ ਜਿਹੜਾ ਮਾਸਟਰ ਸਟ੍ਰੋਕ ਖੇਡਿਆ ਕਿ ਮੈਂ ਦੇਸ਼ ਦੀ, ਦਿੱਲੀ ਦੀ ਜਨਤਾ ਕੋਲੋਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਤਦ ਹੀ ਕੁਰਸੀ ਤੇ ਬੈਠਾਂਗਾ। ਬਹੁਤ ਤਗੜੀ ਅਪੀਲ ਆ ਲੋਕਾਂ ਦੀ। ਉਹ ਅਪੀਲ ਦਾ ਅੱਜ ਅਸਰ ਨਹੀਂ ਦੇਖਣ ਨੂੰ ਮਿਲਣਾਗਾ। ਉਹ ਤੇ ਜਦੋਂ ਮੁੜ ਤੋਂ ਦਿੱਲੀ ਵਿਧਾਨ ਸਭਾ ਦੀਆਂ ਵੋਟਾਂ ਪੈਣਗੀਆਂ, ਉਦਣ ਪਤਾ ਲੱਗੂਗਾ ਕਿ ਅਗਰ ਦਿੱਲੀ ਦੇ ਵਿੱਚ ਮੁੜ ਤੋਂ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣ ਗਈ ਤੇ ਦਿੱਲੀ ਦੀ ਜਨਤਾ ਨੇ ਅਰਵਿੰਦ ਕੇਜਰੀਵਾਲ ਨੂੰ ਕਲੀਨ ਚਿੱਟ ਦੇ ਦਿੱਤੀ। ਦਿੱਲੀ ਦੀ ਜਨਤਾ ਇਹ ਕਰਦੇ ਕਿ ਇਮਾਨਦਾਰ ਨੇ। ਉਹਦੇ ਵਾਸਤੇ ਉਹਨਾਂ ਨੇ ਪਹਿਲਾਂ ਤਾਂ ਇਹ ਸੀ ਕਿ ਮੁੱਖ ਮੰਤਰੀ ਰਹਿ ਨਹੀਂ ਸਕਦੇ, ਪਰ ਹੁਣ ਆਤਿਸ਼ੀ ਨੂੰ ਮੁੱਖ ਮੰਤਰੀ ਬਣਾਉਣਾ ਪਿਆ। ਤਿੰਨ ਚਾਰ ਨਾਮ ਚੱਲਦੇ ਸੀ, ਲੇਕਿਨ ਆਤਿਸ਼ੀ ਦੇ ਨਾਮ ਤੇ ਗੁਣਾ ਪੈ ਗਿਆ। ਚੰਗੀ ਗੱਲ ਹੈ ਕਿ ਇੱਕ ਔਰਤ ਨੂੰ ਜ਼ਿੰਮੇਵਾਰੀ ਦਿੱਤੀ ਔਰ ਸ਼ਾਇਦ ਉਹ ਦਿੱਲੀ ਦੀ ਤੀਜੀ ਮੁੱਖ ਮੰਤਰੀ ਹੋਏਗੀ ਔਰਤ। ਪਹਿਲਾਂ ਸੁਸ਼ਮਾ ਸਵਰਾਜ, ਤਿੰਨ ਦਫਾ ਸ਼ੀਲਾ ਦੀਕਸ਼ਿਤ ਰਹਿ ਚੁੱਕੇ ਨੇ ਤੇ ਹੁਣ ਆਤਿਸ਼ੀ ਹੈ ਨਾ। ਇਹ ਵੀ ਇੱਕ ਆਪਣੇ ਆਪ 'ਚ ਵੱਡੀ ਗੱਲ ਹੈਗੀ ਆ। ਦੂਜੀ ਗੱਲ ਹੈ ਕਿ ਹੁਣ ਦੇਖਦੇ ਹਾਂ ਕਿ ਵੋਟਾਂ ਕਦੋਂ ਪੈਂਦੀਆਂ ਹੈਗੀਆਂ। ਦਿੱਲੀ ਸਰਕਾਰ ਤੇ ਇਹੀ ਚਾਹੁੰਦੀ ਆ ਕਿ ਨਵੰਬਰ ਦੇ ਵਿੱਚ ਕਰਵਾਈਆਂ, ਜਦੋਂ ਮਹਾਰਾਸ਼ਟਰ ਦੀਆਂ ਪੈਂਡਿੰਗ ਨੇ, ਡਿਊ ਨੇ। ਉਹ ਹੁਣ ਭਾਰਤ ਸਰਕਾਰ ਨੇ, ਚੋਣ ਕਮਿਸ਼ਨ ਨੇ ਦੇਖਣਾ ਹੈਗਾ ਕਿ ਨਵੰਬਰ ਦੇ ਵਿੱਚ ਕਰਵਾਉਣੀਆਂ ਹੈਗੀਆਂ ਜਾਂ ਬਾਅਦ ਚ ਜਦੋਂ ਦਿੱਲੀ ਦੀਆਂ ਫਰਵਰੀ ਦੇ ਵਿੱਚ ਬਣਦੀਆਂ, ਜਨਵਰੀ ਫਰਵਰੀ ਦੇ ਵਿੱਚ। ਜੇ ਤੇ ਨਵੰਬਰ ਦੇ ਵਿੱਚ ਹੋ ਸਕਦਾ, ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਮਾਸਟਰ ਸਟ੍ਰੋਕ ਆ ਜਾਂ ਜਿਹੜੇ ਜਜ਼ਬਾਤੀ ਉਹਨੇ ਆਪਣੇ ਜਜ਼ਬਾਤ ਦਿੱਲੀ ਦੀ ਜਨਤਾ ਅੱਗੇ ਰੱਖੇ, ਉਹਦਾ ਮੁੱਲ ਪੈਂਦਾ ਕਿ ਨਹੀਂ ਪੈਂਦਾ ਹੈਗਾ, ਜਾਂ ਜਿਹੜੀ ਉਹਨਾਂ ਦੀ ਅਪੀਲ ਆ ਕੰਮ ਆਉਂਦੀ ਕਿ ਨਹੀਂ ਆਉਂਦੀ, ਕਿਉਂਕਿ ਤਾਜ਼ੇ ਤਾਜ਼ੇ ਮਾਸਟਰ ਸਟ੍ਰੋਕ ਖੇਡਿਆ ਹੈਗਾ ਉਹਨਾਂ ਨੇ, ਉਹਦਾ ਫਾਇਦਾ ਹੁੰਦਾ ਕਿ ਨਹੀਂ ਹੁੰਦਾ। ਤੇ ਜੇ ਕਿਉਂਕਿ ਸਾਡੀ ਆਦਤ ਆ ਹਿੰਦੁਸਤਾਨੀਆਂ ਦੇ, 6 ਮਹੀਨੇ ਤੇ ਸਾਨੂੰ ਚੇਤਾ ਹੀ ਭੁੱਲ ਜਾਂਦਾ ਹੈਗਾ ਕਿ ਪਹਿਲਾਂ ਕੀ ਕੁਝ ਹੋਇਆ ਹੈਗਾ।
ਜੇ ਜਨਵਰੀ ਫਰਵਰੀ 'ਚ ਫਿਰ ਇੰਨੀ ਅਪੀਲ ਦਾ ਅਸਰ ਨਹੀਂ ਰਹਿਣਾ ਹੈਗਾ। ਹੁਣ ਸਭ ਤੋਂ ਵੱਡੀ ਕਿ ਇਹ ਜਿਹੜੀ ਅਪੀਲ ਹੈ ਕਿ ਮੈਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਆਵਾਂਗਾ, ਇਮਾਨਦਾਰੀ ਦਾ ਸਰਟੀਫਿਕੇਟ ਪਹਿਲਾਂ ਹੀ ਲੋਕਾਂ ਨੇ ਦੇ ਦਿੱਤਾ ਹੈਗਾ। ਜਦੋਂ ਤੁਹਾਨੂੰ ਸੱਤਾਂ ਚੋਂ ਇੱਕ ਵੀ ਲੋਕ ਸਭਾ ਸੀਟ ਨਹੀਂ ਆਏਗੀ, ਉਦੋਂ ਵੀ ਤੁਸੀਂ ਜੇਲ੍ਹ ਦੇ ਵਿੱਚ ਆ ਕੇ ਪ੍ਰਚਾਰ ਕੀਤਾ। ਤੁਸੀਂ ਪੰਜਾਬ ਦੀ ਜਨਤਾ ਨੂੰ ਵੀ ਕਿਹਾ, ਦਿੱਲੀ ਦੀ ਜਨਤਾ ਨੂੰ ਕਿਹਾ ਕਿ ਮੈਨੂੰ ਵੋਟ ਪਾਓਗੇ ਤੇ ਮੈਨੂੰ ਜੇਲ੍ਹ ਜਾਣ ਤੋਂ ਤੁਸੀਂ ਰੋਕ ਸਕਦੇ ਹੋ, ਪਰ ਲੋਕਾਂ ਨੇ ਤੁਹਾਨੂੰ ਵੋਟ ਨਹੀਂ ਪਾਈ, ਤੁਹਾਨੂੰ ਜੇਲ੍ਹ ਜਾਣਾ ਪਿਆ ਗਿਆ। ਜੇ ਲੋਕ ਸਭਾ ਚੋਣਾਂ ਦੇ ਵਿੱਚ ਦਿੱਲੀ ਦੀ ਜਨਤਾ ਨੇ ਤੁਹਾਡੇ ਤੇ ਵਿਸ਼ਵਾਸ ਨਹੀਂ ਕੀਤਾ, ਤੁਹਾਡੀ ਉਦੋਂ ਇਮਾਨਦਾਰੀ ਨੂੰ ਨਹੀਂ ਲੋਕਾਂ ਨੇ ਕਬੂਲਿਆ ਹੈਗਾ, ਤੇ ਜਿਹੜੀਆਂ ਗਾਂਹ 2025 ਦੇ ਵਿੱਚ ਵੋਟਾਂ ਪੈਣੀਆਂ, ਜੇ ਫਰਵਰੀ ਜਾਂ ਜਨਵਰੀ ਦੇ ਵਿੱਚ ਪਈਆਂ, ਉਦੋਂ ਕੀ ਲੋਕੀ ਤੁਹਾਨੂੰ ਇਮਾਨਦਾਰ ਦੇ ਤੌਰ ਤੇ ਦੁਬਾਰਾ ਚੁਣਨਗੇ? ਇਹ ਇੱਕ ਬੜੀ ਅਗਨੀ ਪ੍ਰੀਖਿਆ ਹੈਗੀ ਆ, ਬਹੁਤ ਵੱਡੀ ਅਗਨੀ ਪ੍ਰੀਖਿਆ ਅਰਵਿੰਦ ਕੇਜਰੀਵਾਲ ਵਾਸਤੇ। ਤੇ ਜੇ ਦਿੱਲੀ ਦੀ ਜਨਤਾ ਨੇ ਮੁੜ ਸੱਤਾ ਦੀ ਚਾਬੀ ਤੁਹਾਨੂੰ ਦੇ ਦਿੱਤੀ, ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਨੇ ਤੁਹਾਡੇ ਤੇ ਯਕੀਨ ਕਰ ਲਿਆ ਹੈਗਾ। ਪਰ ਕੇਸ ਚੱਲਦੇ ਰਹਿਣੇ ਹੈਗੇ ਨੇ। ਲੋਕਾਂ ਦੇ ਜਜ਼ਬਾਤ ਤੇ ਦੇਸ਼ ਦੀਆਂ ਅਦਾਲਤਾਂ ਤੇ ਦੇਸ਼ ਦੀਆਂ ਏਜੰਸੀਆਂ, ਜ਼ਮੀਨ ਆਸਮਾਨ ਦਾ ਫਰਕ ਆ। ਜਦੋਂ ਅਦਾਲਤਾਂ ਦੇ ਵਿੱਚ ਤੇ ਏਜੰਸੀਆਂ ਇਨਵੈਸਟੀਗੇਸ਼ਨ ਕਰਦੀਆਂ ਨੇ, ਉਦੋਂ ਜਜ਼ਬਾਤ ਨਹੀਂ ਕੰਮ ਆਉਂਦੇ। ਜੇ ਜਜ਼ਬਾਤਾਂ ਨੂੰ ਆਧਾਰ ਰੱਖ ਕੇ ਹੀ ਦੇਸ਼ ਦੇ ਵਿੱਚ ਫੈਸਲੇ ਸੁਣਾਏ ਜਾਣ ਲੱਗ ਪਏ ਹੈਗੇ, ਫਿਰ ਤੇ ਇੱਥੇ ਕਿਆਮਤ ਕਿਆਮਤ ਹੀ ਕਿਆਮਤ ਆ ਜਾਊਗੀ, ਦੇਸ਼ ਦਾ ਭੱਠਾ ਹੀ ਬੈਠ ਜਾਊਗਾ, ਸਿਸਟਮ ਹੀ ਤਹਿਸ ਨਹਿਸ ਹੋ ਜਾਊਗਾ। ਜਿੰਨਾ ਕੀ ਬਚਿਆ ਹੈਗਾ, ਚਿੜੀ ਦੇ ਪਹੁੰਚੇ ਜਿੰਨਾ ਇੰਡੀਆ ਦੇ ਵਿੱਚ ਸਿਸਟਮ ਬਚਿਆ ਹੈਗਾ। ਉੱਥੇ ਜਜ਼ਬਾਤ ਨਹੀਂ ਆਉਂਦੇ ਨੇ, ਉੱਥੇ ਕਦਰਾਂ, ਉੱਥੇ ਤੁਹਾਡੀਆਂ ਅਪੀਲਾਂ ਦਲੀਲਾਂ ਨਹੀਂ ਸੁਣੀਆਂ, ਉੱਥੇ ਤੇ ਸਿਰਫ ਦਸਤਾਵੇਜ਼ ਬੋਲਦੇ ਨੇ, ਕਾਗਜ਼ ਬੋਲਦੇ ਹੈਗੇ ਨੇ। ਇਸ ਕਰਕੇ ਜਦੋਂ ਵੋਟਾਂ ਪੈਣਗੇ ਉਦੋਂ ਡਿਸਾਈਡ ਕੀਤਾ ਜਾਊਗਾ। ਪਰ ਬਹੁਤ ਵੱਡਾ ਇਮਤਿਹਾਨ ਹੈਗਾ ਅਰਵਿੰਦ ਕੇਜਰੀਵਾਲ ਵਾਸਤੇ। ਆਤਿਸ਼ੀ ਨੂੰ ਇਸ ਕਰਕੇ ਮੁੱਖ ਮੰਤਰੀ ਬਣਾਇਆ ਹੈਗਾ, ਇੱਕ ਤੇ ਔਰਤਾਂ ਦੀ ਅਪੀਲ ਹੋ ਗਈ ਵੀ ਔਰਤ ਇੱਕ ਨੂੰ ਚੀਫ ਮਿਨਿਸਟਰ ਬਣਾਤਾ, ਦੂਜਾ ਇਸ ਕਰਕੇ ਉਹਨਾਂ ਨੇ ਖੇਡਤਾ ਕਿ ਚਰਚਾ ਸੀ ਕਿ ਕਿਤੇ ਸੁਨੀਤਾ ਕੇਜਰੀਵਾਲ ਨੂੰ ਬਣਾ ਦੇਣ, ਕਹਿਣ ਵਾਲੇ ਹੋਣਗੇ ਦੇਖੋ ਸੁਨੀਤਾ ਕੇਜਰੀਵਾਲ ਦਾ ਨਾਮ ਸੀ, ਮੈਂ ਨਹੀਂ। ਕੁਝ ਐਮਐਲਏ ਕਹਿੰਦੇ ਕਿ ਸੁਨੀਤਾ ਕੇਜਰੀਵਾਲ ਮੈਡਮ ਨੂੰ ਬਣਾਓ, ਨਹੀਂ ਮੈਂ ਆਤਿਸ਼ੀ ਨੂੰ ਬਣਾਇਆ। ਉਹ ਗੋਪਾਲ ਰਾਏ ਦਾ ਵੀ ਨਾਮ ਚੱਲਦਾ ਹੈਗਾ ਸੀ, ਨਹੀਂ ਮੈਂ ਕਿਹਾ ਔਰਤ ਨੂੰ ਮੈਂ ਨਮਨ ਕਰਦਾ ਹੈਗਾ। ਬਹੁਤ ਸਾਰੀਆਂ ਕੇਜਰੀਵਾਲ ਸਾਹਿਬ ਅਪੀਲਾਂ ਕਰਦੇ ਹੈਗੇ ਨੇ। ਹੁਣ ਇਹ ਸਾਰੀਆਂ ਜਿਹੜੀਆਂ ਇਹਨਾਂ ਨੇ ਦਾਅ ਪੇਚ ਖੇਡੇ ਹੈਗੇ ਨੇ, ਹੁਣ ਤਾਂ ਇਮੀਡੀਏਟਲੀ ਤੇ ਪਤਾ ਨਹੀਂ ਲੱਗਣਾ ਹੈਗਾ। ਪਤਾ ਕਦੋਂ ਲੱਗਦਾ? ਸਿਆਸੀ ਪਾਰਟੀਆਂ ਜਾਂ ਸਿਆਸੀ ਲੀਡਰਾਂ ਦੇ ਟੈਸਟ ਕਦੋਂ ਹੁੰਦੇ ਨੇ? ਜਦੋਂ ਵੋਟਾਂ ਪੈਂਦੀਆਂ ਨੇ, ਵੋਟਾਂ 'ਚ ਜਦੋਂ ਖਲੋਂਦੇ ਹੈਗੇ ਨੇ, ਜਦੋਂ ਜਿੱਤ ਜਾਂਦੇ ਨੇ ਉਹ ਟੈਸਟ ਪਾਸ ਹੋ ਜਾਂਦੇ ਨੇ, ਜਦੋਂ ਹਾਰ ਜਾਂਦੇ ਤੇ ਉਹ ਫੇਲ ਹੋ ਜਾਂਦੇ ਹੈਗੇ ਨੇ। ਪਰ ਇਸ ਵਾਰ ਦਿੱਲੀ ਦੇ ਵਿੱਚ ਸਖਤ ਮੁਕਾਬਲੇ ਹੋਣ ਦੀ ਆਸ ਆ। ਉੱਥੇ ਹੁਣ ਸਭ ਤੋਂ ਵੱਡੀ ਗੱਲ ਕਿ ਤਿੰਨ ਟਰਮਾਂ ਦੀ ਸਰਕਾਰ ਰਹਿ ਚੁੱਕੀ ਹੈਗੀ ਆ ਤੇ ਦੇਸ਼ ਦੀ ਜਾਂ ਦਿੱਲੀ ਦੀ ਜਨਤਾ ਨੇ ਦੇਖਣਾ ਹੈਗਾ, ਕਿਉਂਕਿ ਇਹਨਾਂ ਪਹਿਲਾਂ ਵੀ ਬੜਾ ਮਾਸਟਰ ਸਟ੍ਰੋਕ ਖੇਡਿਆ। ਜਦੋਂ ਪਹਿਲਾਂ ਕਾਂਗਰਸ ਪਾਰਟੀ ਨੇ ਇਹਨਾਂ ਦੇ ਨਾਲ ਗੱਠਜੋੜ ਕਰਕੇ ਦਿੱਲੀ ਦੇ ਵਿੱਚ ਆਪਣੀ ਪਾਰਟੀ ਦਾ ਬੇੜਾ ਗਰਕ ਕਰਦਾ। 49 ਦਿਨ ਦੀ ਸਰਕਾਰ ਟੁੱਟ ਗਈ ਸੀ, ਦਿੱਲੀ ਦੀ ਜਨਤਾ ਦੇ ਵਿੱਚ ਉਹ ਅਪੀਲ ਕਰਕੇ ਚੱਲ ਗਏ ਕਿ ਮੈਨੂੰ ਤੇ ਚੱਲਣ ਨਹੀਂ ਦਿੱਤਾ ਹੈਗਾ। ਲੋਕਾਂ ਨੇ ਫਤਵਾ ਲਿਆ, ਤੂੰ 5 ਸਾਲ ਪੂਰੀ ਟੈਨਿਓਰ ਕਰ, ਫਿਰ 5 ਸਾਲ ਦੇ ਦਿੱਤੇ ਹੈਗੇ ਨੇ। ਫਿਰ ਮਾਸਟਰ ਸਟ੍ਰੋਕ ਵੱਡੇ ਕਿ ਪਹਿਲਾਂ ਹੀ ਉੱਥੇ ਦਿੱਲੀ ਦੇ ਵਿੱਚ, ਦਿੱਲੀ ਆਊਟਰ ਦੇ ਵਿੱਚ ਪਾਣੀ ਦੀ ਚੋਰੀ ਹੁੰਦੀ ਸੀ, ਬਿਜਲੀ ਦੀ ਬਹੁਤ ਚੋਰੀ ਹੁੰਦੀ ਸੀ। ਉੱਥੋਂ ਦੀ ਦਿੱਲੀ ਸਰਕਾਰ ਨੇ ਲੀਗਲਾਈਜ਼ ਕਰ ਦਿੱਤਾ ਹੈਗਾ। ਜਿਹੜੀਆਂ ਕਲੋਨੀਆਂ ਝੌਂਪੜੀਆਂ ਦੇ ਵਿੱਚ ਪਾਣੀ ਜਾਂ ਬਿਜਲੀ ਬਹੁਤ ਕੁੰਡੀਆਂ ਕਨੈਕਸ਼ਨ ਲਾਦੇ, ਉਹਨੂੰ ਲੀਗਲਾਈਜ਼ ਕਰਤਾ। ਇੱਕ ਵੱਡਿਓਂ ਸਾਰਿਆਂ ਨੂੰ ਮਾਫ ਕਰ ਦਿੱਤੀ ਗਈ ਬਿਜਲੀ। ਆਮ ਲੋਕਾਂ ਨੂੰ ਵੀ ਫਾਇਦਾ ਹੋ ਗਿਆ, ਖਾਸ ਲੋਕਾਂ ਨੂੰ ਵੀ ਫਾਇਦਾ ਹੋ ਗਿਆ। ਉਹਦੇ ਨਾਲ ਇਹਨਾਂ ਦੀ ਤੀਜੀ ਵਾਰ ਸਰਕਾਰ ਬਣ ਗਈ ਹੈਗੀ। ਹੁਣ ਆਹ ਦੇਖਣਾ, ਕਿਉਂਕਿ ਕਰਪਸ਼ਨ ਦੇ ਬਹੁਤ ਵੱਡੇ ਚਾਰਜਿਸ ਲੱਗੇ ਹੈਗੇ ਨੇ। ਸਤਿੰਦਰ ਜੈਨ ਜੇਲ੍ਹ ਦੇ ਵਿੱਚ ਆ, 10-12 ਜਣੇ ਜੇਲ੍ਹ 'ਚ ਹੋ ਕੇ ਬਾਹਰ ਆ ਗਏ ਹੈਗੇ ਨੇ। ਉਹ ਬਹੁਤ ਵੱਡਾ, ਕਿਉਂਕਿ ਤੁਹਾਡਾ ਏਜੰਡਾ ਸੀ ਕਿ ਸਾਡੀ ਪਾਰਟੀ ਦੇ ਵਿੱਚ 3 ਸੀ ਇੰਪੋਰਟੈਂਟ ਨੇ, C for corruption, C for character, C for crime. ਵੀ ਸਾਡਾ ਕ੍ਰਾਈਮ ਦੇ ਨਾਲ ਨੇੜਾ ਤੇੜਾ ਨਹੀਂ ਕੋਈ ਨਾਤਾ ਨਹੀਂ ਹੋਊਗਾ, ਸਾਡਾ ਕਰਪਸ਼ਨ ਦੇ ਨਾਲ ਕੋਈ ਨੇੜਾ ਤੇੜਾ ਨਹੀਂ ਹੋਊਗਾ ਤੇ ਸਾਡਾ ਕਰੈਕਟਰ ਬੜਾ ਹੋਊਗਾ, ਘੈਂਟ ਹੋਊਗਾ। ਉਹ ਤਿੰਨੇ ਚੀਜ਼ਾਂ ਫੇਲ ਹੋ ਗਈਆਂ ਨੇ। ਹੁਣ ਦਿੱਲੀ ਦੀ ਜਨਤਾ ਨੇ ਦੇਖਣਾ ਹੈਗਾ ਕਿ ਅਗਰ ਕਰਪਸ਼ਨ ਦੇ ਮਸਲੇ ਦੇ ਵਿੱਚ, ਐਕਸਾਈਜ਼ ਪਾਲਿਸੀ ਦੇ ਵਿੱਚ ਤੁਹਾਨੂੰ ਯੂ ਟਰਨ ਲੈਣਾ ਪਿਆ, ਤੁਹਾਨੂੰ ਪਾਲਿਸੀ ਰੱਦ ਕਰਨੀ ਪਈ ਹੈਗੀ, ਜੇਲ੍ਹ ਜਾਣਾ ਪਿਆ ਹੈਗਾ, ਜ਼ਮਾਨਤ ਜਿਹੜੀ ਮਿਲੀ ਹੁੰਦੀ ਆ ਉਹਨੂੰ ਤੁਸੀਂ ਜਿੱਤ ਨਹੀਂ ਕਹਿ ਸਕਦੇ। ਫਿਰ ਤੇ ਪੰਜਾਬ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਕਹੂਗਾ ਕਿ ਮੈਂ ਜਿੱਤ ਗਿਆ, ਜਾਂ ਬਿਕਰਮ ਸਿੰਘ ਮਜੀਠੀਆ ਜਾਂ ਹੋਰਾਂ ਨੂੰ ਵੀ ਜ਼ਮਾਨਤਾਂ ਮਿਲੀਆਂ, ਉਹ ਸਾਰੇ ਆਪਣਾ ਵਿਕਟਰੀ ਵਾਲਾ ਨਿਸ਼ਾਨ ਬਣਾਉਂਦੇ ਰਹੇ। ਜਦੋਂ ਤੱਕ ਅਦਾਲਤਾਂ ਬਰੀ ਨਹੀਂ ਕਰਦੀਆਂ ਤਦ ਤੱਕ ਇਹਨੂੰ ਵਿਕਟਰੀ ਨਹੀਂ ਮੰਨਿਆ ਜਾ ਸਕਦਾ। ਪਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੀਆਂ ਨੇ ਸਿਆਸੀ ਪਾਰਟੀਆਂ, ਸਿਆਸੀ ਲੀਡਰ। ਉਹਦਾ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਿੰਨਾ ਫਾਇਦਾ ਹੋਊਗਾ। ਇੱਕ ਹੋਰ ਚਰਚਾ ਸ਼ੁਰੂ ਹੋ ਗਈ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਤਬਦੀਲੀ ਹੋ ਗਈ ਹੈ, ਮੰਤਰੀ ਮੰਡਲ ਦੇ ਵਿੱਚ ਤਬਦੀਲੀ ਹੋ ਜਾਊਗਾ, ਪੰਜਾਬ ਦੇ ਵਿੱਚ bhagwant mann ਸਾਹਿਬ ਵੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਮੰਤਰੀਆਂ ਦੇ ਵਿੱਚ ਬਦਲਾਅ ਕਰ ਸਕਦੇ ਨੇ, ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆ ਗਏ ਨੇ। ਅੱਗੇ ਕੁਝ ਫੈਸਲੇ ਲੈਣੇ ਹੁੰਦੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾ ਕੇ ਜੇਲ੍ਹ 'ਚ ਮਿਲਣਾ ਪੈਂਦਾ ਹੈਗਾ ਸੀ, ਉੱਥੇ ਡਿਸਕਸ ਕਰਦੇ ਹੈਗੇ ਸੀ। ਹੁਣ ਅਰਵਿੰਦ ਕੇਜਰੀਵਾਲ ਬਾਹਰ ਆ ਗਏ ਨੇ। ਹੁਣ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਵੀ ਤਿੰਨ ਚਾਰ ਜਿਹੜੇ ਮੰਤਰੀ ਨੇ ਨਵੇਂ ਆ ਸਕਦੇ ਨੇ, ਤਿੰਨ ਚਾਰ ਦੀ ਛੁੱਟੀ ਹੋ ਸਕਦੀ ਹੈਗੀ। ਉਹ ਦੇਖਦੇ ਹਾਂ ਕਿ ਫਿਲਹਾਲ ਤੇ 5 ਅਕਤੂਬਰ ਤੱਕ ਅਰਵਿੰਦ ਕੇਜਰੀਵਾਲ ਤੇ ਪੰਜਾਬ ਸਰਕਾਰ ਉੱਥੇ ਬੀਜੀ ਹਰਿਆਣੇ ਦੇ ਵਿੱਚ। ਪੰਜਾਬ ਦੇ 50 ਦੇ ਕਰੀਬ ਐਮਐਲਏ ਤੇ ਮੰਤਰੀਆਂ ਦੀਆਂ ਡਿਊਟੀਆਂ ਲੱਗ ਚੁੱਕੀਆਂ। ਬੀਤੇ ਦਿਨੀ ਜੀਂਦ ਦੇ ਵਿੱਚ ਡਾਕਟਰ ਸੰਦੀਪ ਪਾਠਕ ਹੋਣਾਂ ਨੇ ਮੀਟਿੰਗ ਲਾਤੀ ਕਿ 3 ਅਕਤੂਬਰ ਤੱਕ ਚੋਣ ਪ੍ਰਚਾਰ ਬੰਦ ਹੋ ਜਾਣਾ, 5 ਨੂੰ ਵੋਟਾਂ ਨੇ। 3 ਅਕਤੂਬਰ ਤੱਕ ਪੰਜਾਬ ਦੇ ਸਾਰੇ ਮੰਤਰੀ ਤੇ ਐਮਐਲਏ ਉਹ ਜੀ ਹਰਿਆਣੇ ਦੇ ਵਿੱਚ ਬੀਜੀ ਨੇ, ਹਰ ਇੱਕ ਨੂੰ ਦੋ ਦੋ ਹਲਕੇ ਦੇ ਦਿੱਤੇ ਹੈਗੇ ਨੇ। ਪੰਜਾਬ ਇਸ ਟਾਈਮ ਸਿਆਸਤ ਪੱਖੋਂ ਸੱਖਣਾ ਹੈਗਾ, ਸਰਕਾਰੀ ਅਫਸਰ ਆਨੰਦ ਮਾਣ ਰਹੇ ਹੈਗੇ ਨੇ, ਮੰਤਰੀ ਵੀ ਹਲਕੇ ਬਾਹਰ ਨੇ, ਐਮਐਲਏ ਵੀ ਬਾਹਰ ਨੇ, ਇੱਥੇ ਮੌਜਾਂ ਮੌਜਾਂ ਹੈਗੀਆਂ ਨੇ।
5 ਅਕਤੂਬਰ ਤੋਂ ਬਾਅਦ ਮੰਨਿਆ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਵੀ ਕਿਸੇ ਵੇਲੇ ਵੀ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋ ਸਕਦਾ ਹੈਗਾ। ਔਰ ਦਿੱਲੀ ਆਤਸ਼ੀ, ਕਿਉਂਕਿ ਉਹਨਾਂ ਨੇ ਆਪਣਾ ਦਾਅਵਾ ਪੇਸ਼ ਕਰ ਦਿੱਤਾ ਹੈਗਾ, ਲੈਫਟੀਨੈਂਟ ਗਵਰਨਰ ਸਹੁੰ ਕਦੋਂ ਚੱਕਦੇ ਨੇ, ਭਲਕੇ ਚੱਕਦੇ ਨੇ, ਪਰਸੋਂ ਜਾਂ ਤਰਸੋਂ ਚੱਕਦੇ ਹੈਗੇ ਨੇ, ਸਹੁੰ ਤੇ ਉਹਨਾਂ ਨੂੰ ਚੁਕਾ ਹੀ ਦੇਣਗੇ। ਦਾਅਵਾ ਪੇਸ਼ ਕਰ ਦਿੱਤਾ ਔਰ ਕਿਉਂਕਿ ਮੈਜੋਰਟੀ aam aadmi party ਕੋਲ, ਉਸ 'ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ, ਇਹਦੇ 'ਚ ਕੋਈ ਇੱਦਾਂ ਦੀ ਸੰਵਿਧਾਨਿਕ ਕ੍ਰਾਈਸਿਸ ਨਹੀਂ ਹੈਗਾ। aam aadmi party ਨੇ ਪਹਿਲਾਂ ਮੀਟਿੰਗ ਕੀਤੀ, ਵਿਧਾਇਕ ਦਲ ਦਾ ਨੇਤਾ ਐਜ ਪਰ ਸੰਵਿਧਾਨ ਆਤਿਸ਼ੀ ਨੂੰ ਚੁਣ ਲਿਆ ਹੈਗਾ। 4:30 ਵਜੇ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇ ਦਿੱਤਾ, ਨਾਲ ਹੀ ਉਹਨਾਂ ਨੇ ਦਾਅਵਾ ਪੇਸ਼ ਕਰ ਦਿੱਤਾ ਹੈਗਾ। ਮੈਨੂੰ ਲੱਗਦਾ ਕਿ ਇਹਦੇ 'ਚ ਕੋਈ ਕਾਨੂੰਨੀ ਰੇੜਕਾ ਨਹੀਂ ਹੈਗਾ ਔਰ ਆਤਿਸ਼ੀ ਲਾਜ਼ਮੀ ਤੌਰ ਤੇ ਕੱਲ੍ਹ ਜਾਂ ਪਰਸੋਂ ਬਤੌਰ ਮੁੱਖ ਮੰਤਰੀ ਦਾ ਹਲਫ ਲੈ ਲੈਣਗੇ।